ਬਾਬਾ ਵੀਰ ਸਿੰਘ ਦੇ ਵੇਖ ਝੰਡੇ ਆ ਕਹਿੰਦੇ ਸਾਡੇ ਗੇਟ ਬੈਠੇ ਆ ਕਿ ਸਾਨੂੰ ਫੜ ਦਿਓ। ਮੈਂ ਟਾਈਮ ਦੇ ਸਵਾਲ ਮੁਸੀਬਤਾਂ ਦਾ ਹੋ। ਜਿੰਨਾ ਚਿਰ ਉਹ ਬੱਚਾ ਅੱਖਾਂ ਤੋਂ ਦੂਰ ਨਹੀਂ ਹੋ ਗਿਆ, ਓਨਾ ਚਿਰ ਕਿਤੇ ਆਪਣੇ ਛੱਡਦਾ ਨਾਲ ਹੀ ਕਹਿ ਦਿੰਦਾ, ਹੇ ਰੱਬਾ, ਤੇ ਸ਼ਾਇਦ ਮੈਂ ਡਾਕਟਰੀ ਇਲਾਜ ਕਰਵਾ ਕੇ ਆਪਣੇ ਪੁੱਤ ਨੂੰ ਮਰਨ ਨਾ ਦਿੰਦਾ। ਤੇ ਜੇ ਕਿਤੇ ਮੇਰਾ ਪੁੱਤ ਮਹੱਲ 'ਚ ਮਰਦਾ ਤੇ ਮੈਂ ਆਪਣੇ ਪੁੱਤ ਨੂੰ ਵਿਦਾ ਇਸ ਤਰੀਕੇ ਨਾਲ ਕਰਨਾ ਸੀ, ਲੋਕਾਂ ਨੇ ਵੇਖਣਾ ਸੀ।
ਨੈਣੋਂ ਛਮ ਛਮ ਵਹਿਣ ਲੱਗਾ, ਬਾਬਾ ਜੀ ਦੇ ਮੋਢੇ ਲੱਗ ਕੇ, ਮੋਢੇ ਲੱਗ ਕੇ ਕਸ਼ਮੀਰਾ ਸਿੰਘ ਕਹਿਣ ਲੱਗਾ, ਕਸ਼।
ਵੇਖੋ ਸਾਧ ਦੇ ਕਰਮ ਜਾਗਦੇ, ਵੇਖੋ ਸਾਧ ਦੇ ਕਰਮ ਜਾਗਦੇ।
ਬੈਠ ਕੇ ਪਲੰਘ ਉੱਤੇ ਸੌਣ ਬਦਲੇ, ਬੈਠ ਕੇ ਪਲੰਘ ਉੱਤੇ ਸੌਣ ਬਦਲੇ, ਆਏ ਗੁਰ ਬੰਦੇ ਨੂੰ ਮਨਾਉਣ ਬਦਲੇ, ਆਏ ਗੁਰ ਬੰਦੇ ਨੂੰ ਮਨਾਉਣ।
ਹੋ ਗਿਆ ਅੱਜ ਮੇਲ ਚਿਰਾਂ ਦੇ ਵਿਛੋੜੇ ਦੇ।
ਭੁੱਲਿਆਂ ਨੂੰ ਸਿੱਧੇ ਰਾਹੀਂ ਪਾਉਣ ਬਦਲੇ।
ਮੈਂ ਦਿਲਬਾਗ ਸਿੰਘ, ਜੋ ਪ੍ਰਬੰਧਕ ਕਮੇਟੀ ਦਾ ਜ਼ਿੰਮੇਵਾਰ ਆ। ਪ੍ਰਬੰਧਕ ਕਮੇਟੀ ਇੱਥੇ ਬਾਬਾ ਵੀਰ ਸਿੰਘ ਦੇ ਸਥਾਨ ਤੇ ਜੋ ਸੇਵਾ ਕਰਨ ਡਈ ਹੈ, ਉਹ ਪ੍ਰਬੰਧਕ ਕਮੇਟੀ ਦੇ ਜ਼ਿੰਮੇਵਾਰ ਅਸੀਂ ਆ। ਇਹ ਜਿਹੜਾ ਇਤਿਹਾਸਕ ਸਥਾਨ ਹੈ ਬਾਬਾ ਵੀਰ ਸਿੰਘ ਦਾ ਹੈ, ਜੋ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਭਰਤੀ ਹੋਏ ਸਨ ਔਰ ਉਹਦੇ ਵਿੱਚ ਇਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਧਿਆਨ ਸਿੰਘ ਡੋਗਰੇ ਨੇ ਜਦੋਂ ਇਹਨਾਂ ਦੇ ਉੱਤੇ ਦੇਸ਼ ਧਰੋਹ ਦਾ ਇਲਜ਼ਾਮ ਲਾ ਕੇ ਤੇ ਇਹਨਾਂ ਨੂੰ ਸ਼ਹੀਦ ਕੀਤਾ ਮੁੱਠਿਆਂ ਵਾਲੇ ਤੋਪਾਂ ਦੇ ਗੋਲੇ ਮਾਰ ਕੇ। ਉਸ ਟਾਈਮ ਤੋਂ ਬਾਅਦ ਇਹਨਾਂ ਦੇ ਜੋ ਸਥਾਨ ਆ, 365 ਸਥਾਨ ਬਾਬਾ ਵੀਰ ਸਿੰਘ ਦੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਆ। ਔਰ ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜਾ ਇਹਨਾਂ ਦਾ 27 ਵਿਸਾਖ ਨੂੰ, ਦੇਸੀ 27 ਵਿਸਾਖ ਜਿਹੜਾ ਹੈ, ਉਦੋਂ ਸਾਰੇ ਮੇਲੇ ਮਨਾਏ ਜਾਂਦੇ ਆ, ਸ਼ਹੀਦੀ ਪੁਰਬ ਮਨਾਇਆ ਜਾਂਦਾ ਹੈ। 3 ਸਾਉਣ ਨੂੰ ਇਹਦਾ ਜਿਹੜਾ ਜਨਮ ਦਿਨ ਹੁੰਦਾ ਹੈ ਬਾਬਾ ਵੀਰ ਸਿੰਘ ਦਾ, ਉਹ ਮਨਾਇਆ ਜਾਂਦਾ ਹੈ। ਇਹ ਪਿੰਡ ਪੱਧਰੀ ਕਲਾਂ ਵਾ, ਜਿਹੜਾ ਦਮਦਮਾ ਸਾਹਿਬ ਆ, ਇਹ ਸਥਾਨ, ਇਹ ਦਮਦਮਾ ਸਾਹਿਬ ਦੇ ਥਾਂ ਤੇ ਵੱਜਦਾ ਹੈ।
ਇਹਦਾ ਇਤਿਹਾਸ ਇਹ ਹੀ ਆ, ਇਹਨਾਂ ਨੇ ਜਿਹੜਾ ਡੋਗਰਿਆਂ ਨੂੰ ਸਰਾਪ ਦਿੱਤਾ ਸੀ, ਡੋਗਰਾ ਕੋਬਰਾ, ਕੋਬਰੇ ਦਾ ਨਾਂ ਜਿਹੜਾ ਡੋਗਰਿਆਂ ਨੂੰ ਦਿੱਤਾ ਹੈ, ਉਦੋਂ ਬਾਅਦ ਡੋਗਰਾ ਕੋਈ ਵੀ ਡੋਗਰਿਆਂ ਤੇ ਵਿਸ਼ਵਾਸ ਨਹੀਂ ਕਰਦਾ, ਕਿਉਂਕਿ ਬਾਬਾ ਵੀਰ ਸਿੰਘ ਨੇ ਇਹਨਾਂ ਨੂੰ ਸ਼ਰਾਪ ਦਿੱਤਾ ਹੈ। ਇਹ ਹੀ ਇਤਿਹਾਸ ਹੈ ਬਾਬਾ ਵੀਰ ਸਿੰਘ ਦਾ। ਤੇ ਹਰ ਸਾਲ 27 ਵਿਸਾਖ ਨੂੰ ਜਿਹੜਾ ਮੇਲਾ ਮਨਾਇਆ ਜਾਂਦਾ ਹਰ ਇੱਕ ਥਾਂ ਤੇ, ਤੇ 3 ਸਾਉਣ ਨੂੰ ਜਿਹੜਾ ਇਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਸ਼ਹੀਦੀ ਪੁਰਬ ਆ, 3 ਸਾਉਣ ਨੂੰ ਜਿਹੜਾ ਜਨਮ ਦਿਨ ਮਨਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।